ਅਨੰਦਪੁਰ ਸਾਹਿਬ ਪਹੁੰਚ ਗਏ, ਗੁਰਦੁਆਰੇ ਦੇ ਦਰਸ਼ਨ ਕਰ ਲਓ। ਤੇ ਆਹ ਦੇਖੋ ਜੀ, ਬਹੁਤ ਇਕੱਠ ਸੀ ਸੁਬਾਹ ਇੱਥੇ, ਹੁਣ ਘਟ ਗਿਆ। ਹੁਣ ਆਪਾਂ ਤਾਹਾਂ ਜਾਂਦੇ ਹਾਂ, ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ 'ਚ, ਕੇਸਗੜ੍ਹ ਸਾਹਿਬ ਦਰਬਾਰ। ਦਰਸ਼ਨ ਕਰਨ ਲਈ ਆਪਾਂ ਤਾਹਾਂ ਪਹੁੰਚਾਂਗੇ। ਜੋੜਾ ਘਰ ਇੱਧਰ ਹੈਗਾ। ਲਓ ਜੀ। ਤੁਹਾਨੂੰ ਦਿਖਾਉਣੇ ਆ, ਦਰਸ਼ਨ ਕਰਾਉਣੇ ਆ ਇੱਧਰ। ਸ਼੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ। ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦਰਬਾਰ ਸਾਹਿਬ ਦੇ।
ਉੱਪਰੋਂ ਆਉਂਦਾ ਸ਼ਿਵਾਲਿਕ ਨਾਲ ਟੱਕਰ ਖਾ ਕੇ ਹੇਠ ਨੂੰ ਮੁੜਦਾ।
ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਦਰਬਾਰ ਸਾਹਿਬ ਅੰਦਰੋਂ ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਦੇਖੋ, ਤੁਸੀਂ ਦੇਖ ਰਹੇ ਹੋ।